ਜਦੋਂ ਤੁਹਾਨੂੰ ਪਤਾ ਲੱਗਿਆ, Juss ਕਿਹਦੀ ਚੁਆਇਸ ਸੀ? ਅਮਰਜੀਤ ਦੀ ਚੁਆਇਸ ਹੈ ਨਾ? ਸੋ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਅੱਛਾ, Juss ਇਸ ਫਿਲਮ ਦੇ ਨਾਲ ਹੀ ਡੈਬਿਊ ਕਰ ਰਹੇ ਨੇ, ਤੁਸੀਂ ਕਿੰਨੇ ਕੁ ਸ਼ੋਰ ਸੀਗੇ ਕਿ ਹਾਂ, ਇਹ ਜੋੜੀ ਜਿਹੜੀ ਹੈ, ਇਹ ਡਿਓ ਜਿਹੜਾ ਹੈ, ਉਹ ਸੈੱਟ ਬੈਠੇਗਾ?
ਮੈਂ ਬਿਲਕੁਲ ਸ਼ੋਰ ਸੀ, ਕਿਉਂਕਿ ਮੈਨੂੰ ਪਤਾ ਕਿ ਮੇਰੀ ਜੋੜੀ ਕਿਸੇ ਨਾਲ ਵੀ ਜੱਚ ਜਾਂਦੀ ਹੈ।
ਆਹ ਤਾਂ ਬੜੀ ਗੱਲ, ਆਹ ਤਾਂ ਬੜੀ ਗਲਤ ਗੱਲ ਹੋਈ ਕਿਸੇ ਨਾਲ।
ਲੱਗੀ ਦਿਲ ਦੀ ਗੱਲ।
ਸੱਚੀ, ਆਈ ਸਵੇਅਰ, ਪਤਾ ਨਹੀਂ ਮੇਰੇ ਅੰਦਰ ਕੀ ਆ, ਮੈਨੂੰ ਕਿਸੇ ਨਾਲ ਵੀ ਖੜਾ ਕਰ ਦੋ, ਮੇਰੀ ਜੋੜੀ ਜੱਚ ਜਾਂਦੀ ਆ, ਕਿਉਂਕਿ ਮੈਨੂੰ ਇੰਝ ਲੱਗਦਾ ਕਿ ਮੈਂ ਤਾਂ ਵਧੀਆ ਤਰੀਕੇ ਨਾਲ ਹੀ ਰਹਿਣਾ ਵਾ, ਮੈਂ ਆਪਣਾ ਪੂਰਾ 100% ਦੇਣਾ ਵਾ, ਪਿਓਰ ਰਹਿਣਾ, ਕੋਈ ਮੇਰਾ ਕੋਈ ਥਾਟ ਨਹੀਂ ਹੋਊਗਾ ਅਲੱਗ ਕਿਸੇ ਲਈ, ਬਿਲਕੁਲ ਵਧੀਆ ਟਰੀਟ ਕਰਨਾ ਕਿਸੇ ਨੂੰ, ਪਿਓਰ ਰਹਿਣਾ।
ਜੱਚ ਜਾਂਦੀ ਹੈ। ਹਾਂ,
ਐਂਡ ਜੇ ਤੁਸੀਂ ਕਿਸੇ ਨਾਲ ਉਸ ਹਿਸਾਬ ਨਾਲ ਰਹਿੰਦੇ ਹੋ ਨਾ, ਉਹ ਜੋੜੀ ਆਟੋਮੈਟਿਕਲੀ ਜੱਚ।
But he is very disappointed ਕਿ ਹਾਂ ਸਰ,
ਡਿਸਅਪਾਇੰਟਡ ਸੀ।
ਇਹ ਹੁਣ ਐਕਟਿੰਗ ਹੋ ਰਹੀ ਹੈ ਕਿ ਬਈ ਮੈਂ ਸਾਰਿਆਂ ਨਾਲ ਹੀ
ਸੀ, ਇੱਕ ਮੈਂ ਚੀਜ਼ ਦੱਸਦੀ ਆ, ਆਈ ਸਵੇਅਰ ਮੇਰੀ ਜੋੜੀ ਜੱਚਦੀ ਆ, ਬਟ ਹੁਣ ਕੱਟ ਇਹ ਨਹੀਂ ਲੱਗੂਗਾ, ਕੱਟ ਟੂ ਮੈਂ ਮੇਰਾ ਜਿਹੜਾ Juss ਨਾਲ ਕੈਮਿਸਟਰੀ ਆ, ਮੈਨੂੰ ਲੱਗਦਾ ਮੈਂ ਅੱਜ ਤੱਕ ਕਦੀ ਇਹੋ ਜਿਹੀ ਕੈਮਿਸਟਰੀ
ਕੱਟ ਕਰ ਦਿਓ।
ਇਹ ਰਾਈਟ ਆਨਸਰ ਆ ਰਿਹਾ।
ਦੇਖੀ ਨਹੀਂ, ਕਿਉਂਕਿ ਪੱਗ ਵਾਲਾ ਮੁੰਡਾ,
ਵਾਹ ਜੀ ਵਾਹ।
ਵਾਹ।
ਸੋਹਣਾ ਸੁਨੱਖਾ, ਇੱਕ ਬਹੁਤ ਹੀ ਓਲਡ ਵਾਈਬ ਜੀ ਲੁੱਕ, ਜਿੱਦਾਂ ਦੇਸੀ ਜਿਹੇ ਮੁੰਡੇ ਨਹੀਂ ਹੁੰਦੇ ਉਦਾਂ ਦਾ, ਐਂਡ ਭੋਲਾ, ਇਨੋਸੈਂਟ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸਕਰੀਨ ਤੇ ਭੋਲੀ ਕੁੜੀ ਤੇ ਭੋਲਾ ਮੁੰਡਾ ਸੋਹਣੇ ਲੱਗਣਗੇ।
ਤੇ ਇਹ ਜ਼ਿੰਦਗੀ 'ਚ ਵੀ ਪਹਿਲੀ ਵਾਰੀ ਹੋਇਆ ਕਿ ਮੈਂ ਕਦੀ ਜ਼ਿੰਦਗੀ 'ਚ ਸਵੈਟਰ ਜਾਂ ਫਾਰਮਲਸ ਕਦੇ ਵੀ ਨਹੀਂ ਪਾਏ।
ਬਹੁਤ ਸੋਹਣਾ ਲੱਗਦਾ ਪਿਆ ਸੀ ਉਹ। ਅੱਛਾ, ਕਦੇ ਨਹੀਂ ਪਾਈ ਸੀ?
ਅੱਜ ਵੀ ਮੈਨੂੰ ਧੱਕੇ ਨਾਲ ਕਿਸੇ ਨੇ ਫਾਰਮਲ ਪਵਾਇਆ ਨਹੀਂ ਤਾਂ ਮੈਂ ਹੈਗਾ ਕੱਡੀਆਂ ਫੜੀਆਂ ਜੀਨਾਂ ਪਾਉਣ ਵਾਲਾ, ਖੁੱਲੀਆਂ ਸ਼ਰਟਾਂ ਪਾਉਣ ਵਾਲਾ, ਓਵਰਸਾਈਜ਼ ਵਾਲਾ।
ਹਾਂ,
ਤੇ ਇਹ ਹੁਣ ਮੈਂ ਕਿਹਾ ਚਲੋ ਕਰਨਾ ਪਿਆ
ਨਹੀਂ, ਤੁਸੀਂ ਬਹੁਤ ਜੱਚ ਰਹੇ ਹੋ, ਤੁਸੀਂ ਦੋਵੇਂ ਬਹੁਤ ਸੋਹਣੇ ਲੱਗ ਰਹੇ ਹੋ, ਬਿਲਕੁਲ ਡਿਫਰੈਂਟ ਜੀ ਲੁੱਕ ਹੈ।
ਸੋਹਣੇ ਲੱਗ। Thank you.
ਸੋ ਇਹ ਡਿਸੀਜਨ ਜਿਹੜੀ ਤੁਸੀਂ ਕਿਹਾ ਕਿ ਮੈਂ ਆਪਣੇ ਆਪ ਲਈ ਡਿਸੀਜਨ ਨਹੀਂ ਲੈਂਦਾ, ਹੈ ਨਾ?
ਜੀ।
ਹੁਣ ਵੀ ਹਜੇ ਵੀ ਉਹੀ ਹੈਗਾ, ਇਹ ਚੀਜ਼ਾਂ, ਇਹੀ ਹਾਲ ਹੈ ਹਜੇ ਡਿਸੀਜਨ ਲੈਣ ਦੇ ਵਿੱਚ?
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ, ਬਹੁਤੀ ਗੱਲ, ਕਿ ਮੈਂ ਇੰਟਰਵਿਊਜ਼ ਜਾਂ ਪੋਡਕਾਸਟ ਨਹੀਂ ਕਰਦਾ, ਮਤਲਬ ਸ਼ੁਰੂ ਤੋਂ ਹੀ। ਤੇ ਜਦੋਂ ਮੈਨੂੰ ਟ੍ਰੇਲਰ ਲਾਂਚ ਦਾ ਆਇਆ ਤੇ ਮੇਰਾ ਅੰਦਰੋਂ ਵੀ ਇੱਕ ਸੀਗਾ ਕਿ ਮੈਂ ਯਾਰ ਨਹੀਂ ਜਾਣਾ, ਕਿਉਂਕਿ ਮੈਨੂੰ ਥੋੜਾ ਜਿਹਾ ਹੁੰਦਾ ਕਿ ਸ਼ਾਇਦ ਪਤਾ ਨਹੀਂ ਮੇਰੇ ਅੰਦਰ ਹੀ ਹੈ। ਤੇ ਉਹੀ ਜਿੱਦਾਂ ਤੁਹਾਨੂੰ ਮੈਂ ਕਹਿ ਰਿਹਾ, ਹਰ ਚੀਜ਼ 'ਚ ਮੈਨੂੰ ਕੋਈ ਧੱਕੇ ਨਾਲ ਕਰਾਂਦਾ ਤੇ ਹੋ ਜਾਂਦੀ ਹੈ।
ਹਾਂ
ਮੇਰੇ ਮੈਨੇਜਰ ਸਾਹਿਬ, ਮਿਕਸਿੰਗ ਸਾਹਿਬ ਤੇ ਕੌਸ਼ਲ ਜੀ ਤੇ ਪ੍ਰੋਡਿਊਸਰ ਆ ਜਿਹੜੇ ਆਪਣੇ ਮੂਵੀ ਦੇ, ਤੇ ਮੈਨੂੰ ਬਹੁਤ ਜ਼ਿਆਦਾ ਫੋਨ ਆਏ।
ਹਾਂ,
ਸਿਮਰਨ ਨੇ ਬੜਾ ਤੰਗ ਕੀਤਾ ਮੈਨੂੰ, ਤੰਗ ਨਹੀਂ ਕੀਤਾ ਮਤਲਬ ਕਿ ਪਲੀਜ਼ ਪਲੀਜ਼ ਆਓ ਆਓ, ਪੁਸ਼ ਕੀਤਾ।
ਪੁਸ਼ ਕੀਤਾ।
ਹੁਣ ਮੈਂ ਇੱਥੇ ਉਹਨਾਂ ਦੇ ਕਰਕੇ ਆਇਆ। ਤੁਸੀਂ ਸਮਝ ਰਹੇ ਹੋ ਕਿ ਮੇਰੀ ਲਾਈਫ ਕਿੱਦਾਂ ਚੱਲ ਰਹੀ ਹੈ, ਕਿ ਮੈਨੂੰ ਹਮੇਸ਼ਾ ਕੋਈ ਧੱਕੇ ਨਾਲ ਹੀ ਕਰਾ ਦਿੰਦਾ ਤੇ ਉਹ ਚੀਜ਼ ਹੁੰਦੀ ਹੈ ਬੈਠ।
ਮੈਂ ਹੁਣ ਧੱਕਾ ਕਰੂੰਗੀ ਇਹਨਾਂ ਨਾਲ, ਮੈਂ ਹੁਣ ਫੋਨ ਕਰੂੰਗੀ ਇਹਨਾਂ ਨੂੰ।
ਮੈਨੂੰ ਲੱਗਦਾ ਲੋੜ ਹੈ।
ਮੈਂ ਨਹੀਂ ਕੀਤਾ ਸੀ ਐਕਚੁਅਲੀ, ਮੈਂ ਇੰਨੀ ਬਿਜ਼ੀ ਸੀਗੀ, ਮੈਨੂੰ ਪਤਾ ਸੀ ਕਿ Juss, ਆਫ ਕੋਰਸ ਸਾਰੀ ਟੀਮ ਆ ਰਹੀ ਆ ਐਂਡ Juss ਵੀ ਤਾਂ ਆਊਗਾ ਹੀ। ਮੈਨੂੰ ਜਦੋਂ ਮੈਂ ਜਦ ਦੇਖਿਆ, ਮੈਂ ਕਿਹਾ Juss ਕਿੱਥੇ ਆ?
ਹਾਂ, Shehnaaz ਕਹਿ ਰਹੇ ਸੀ Juss ਕਿੱਥੇ ਆ।
ਜਦੋਂ ਮੀਡੀਆ ਰਾਊਂਡ ਹੋ ਰਿਹਾ ਸੀ ਨਾ ਸਾਡਾ, ਮੇਰੇ ਦੋਨੋਂ ਕੋ ਐਕਟਰ ਆ ਗਏ, ਉਦੇ ਐਂਡ ਗੁਰਜੈਜ਼, ਮੈਨੂੰ Juss ਨਾ ਦਿਖੇ।
ਹਾਂ, ਬਿਲਕੁਲ।
ਉਹ ਦੂਸਰਾ ਦਿਖੇ ਜੱਸਾ, ਜਿਹੜਾ ਮੇਰਾ ਭਰਾ ਬਣਿਆ ਫਿਲਮ 'ਚ।
ਭਰਾ ਬਣਿਆ।
ਮੈਂ ਕਿਹਾ Juss ਕਿੱਥੇ ਆ, Juss ਨਹੀਂ ਦਿਖਿਆ। ਜਦ ਮੈਂ ਕਿਹਾ ਚਲੋ ਹੁਣ ਆਊਗਾ, ਹੁਣ ਆਊਗਾ, ਥੋੜਾ ਲੇਟ ਹੋ ਗਿਆ। ਮੈਨੂੰ ਸਾਰੇ ਕਹਿੰਦੇ ਉਹ ਇੱਕ ਮਿੰਟ ਆ ਰਿਹਾ, ਆ ਰਿਹਾ, ਆ ਰਿਹਾ। ਮੈਂ ਲੱਭਦੀ ਰਹੀ, ਲੱਭਦੀ ਰਹੀ, ਮੈਂ ਕਿਹਾ ਨਹੀਂ, ਇਹਨੇ ਨਹੀਂ ਆਉਣਾ। ਤੇ ਫਿਰ ਮੈਨੂੰ ਗੁਰਜੈਜ਼ ਨੇ ਕਿਹਾ ਤੂੰ ਕਾਲ ਨਹੀਂ ਕੀਤਾ ਸੀ ਉਹਨੂੰ? ਮੈਂ ਕਿਹਾ ਯਾਰ ਮੈਂ ਕਾਲ ਨਹੀਂ ਕਰ ਪਾਈ, ਮੈਨੂੰ ਲੱਗਾ ਆਊਗਾ। ਕਹਿੰਦਾ ਕਦੀ ਵੀ ਅੱਗੇ ਤੋਂ ਨਾ ਹਮੇਸ਼ਾ ਪਰਸਨਲੀ ਕਾਲ ਕਰਕੇ ਬੁਲਾਉਣਾ, ਤੂੰ ਕਰੂੰਗੀ ਤਾਂ ਆਰਟਿਸਟ ਆਊਗਾ। ਮੈਂ ਕਿਹਾ ਓਕੇ ਫਾਈਨ, ਸੌਰੀ,
ਇਹ ਪ੍ਰੋਡਿਊਸਰ ਸਾਹਿਬ ਦੀ ਪਹਿਲੀ ਫਿਲਮ ਹੈ ਨਾ,
ਇਹ ਮੈਂ ਯਾਦ ਰੱਖੂੰਗੀ।
ਜੀ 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 ਬਿਲਕੁਲ ਬਿਲਕੁਲ।
ਹੁਣ ਅੱਗੇ ਅੱਗੇ ਜਿਹੜੀ ਹੈ ਇਹ ਚੀਜ਼
ਸੋ ਹੁਣ ਮੈਂ ਵੀ ਖੁੱਲ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ। ਤੁਹਾਡੇ ਨਾਲ ਮੈਂ ਪਹਿਲੀ ਵਾਰੀ ਜ਼ਿੰਦਗੀ ਜਿੱਦਾਂ ਬੈਠਾ ਹੋਊਂਗਾ, ਨਹੀਂ ਤਾਂ ਮੈਂ ਬਹੁਤ ਜ਼ਿਆਦਾ ਇੰਟਰਵਿਊਜ਼ ਜਾਂ ਤੁਸੀਂ ਦੇਖੋਗੇ ਤੇ ਮੈਂ ਹਮੇਸ਼ਾ ਮਨਾ ਹੀ ਕੀਤਾ, ਜਦ ਕਿ ਮੇਰੀ ਟੀਮ ਨੇ ਮੈਨੂੰ ਡਾਂਟਿਆ ਹੀ ਹੈ ਹਮੇਸ਼ਾ ਕਿ ਵੀ ਤੂੰ ਕਰ ਦਿਖਾ।
ਬਣਾਏਂਗੇ।
ਅੱਜ ਮੇਰੀ ਮੰਮੀ ਦਾ ਵੀ ਮੈਨੂੰ ਫੋਨ ਆਇਆ, ਕਹਿੰਦੇ ਟ੍ਰੇਲਰ ਲਾਂਚ ਤੇ ਨਹੀਂ ਸੀਗਾ ਕਿ ਤੈਨੂੰ ਬੁਲਾਇਆ ਨਹੀਂ।
ਹਾਂ
ਮੰਮੀ ਵੀ ਲੱਭ ਰਹੀ ਸੀ।
ਹੁਣ ਮੇਰੀ ਮੰਮੀ ਨੂੰ ਲੱਗ ਰਿਹਾ ਕਿ ਮੈਨੂੰ ਬੁਲਾਇਆ ਨਹੀਂ, ਪਰ ਮੰਮੀ ਨੂੰ ਇਹ ਨਹੀਂ ਪਤਾ ਕਿ ਮੈਂ ਗਿਆ ਨਹੀਂ।
ਓ
ਹਾਂ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਨਾ, ਹੁਣ ਸਕਰੀਨ ਤੇ Juss Juss ਦਿਖ ਰਿਹਾ,
ਸੋ ਫਿਰ ਮੈਂ ਮੰਮੀ ਨੂੰ ਅੱਜ ਕਿਹਾ, ਹਾਂ,
ਹਾਂ, Juss ਹੈ ਹੀ ਨਹੀਂ ਵਿੱਚ।
Juss ਹੈ ਹੀ ਨਹੀਂ ਵਿੱਚ ਕਿਤੇ, ਐਂਡ Juss ਦੇ ਬਾਰੇ ਪੁੱਛਿਆ ਵੀ ਜਾ ਰਿਹਾ।
ਸਾਰੇ ਐਕਸਾਈਟਿਡ ਸੀਗੇ, ਹੈ ਨਾ ਤੁਹਾਡੀ।
ਸਾਰੇ
ਕਿਹਾ ਮੰਮੀ ਨੂੰ, ਮੈਂ ਕਿਹਾ ਮੈਂ ਹੁਣ ਜਾਇਆ ਕਰੂੰਗਾ ਕਿ ਹੁਣ ਮੈਂ ਤੁਹਾਨੂੰ ਦੇਖੂੰਗਾ।
ਹੁਣ ਜਾਣਾ ਚਾਹੀਦਾ।